ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਅੱਜ ਸਨਮਾਨ ਕਰਨਾ ਸੀਗਾ ਨਵਦੀਪ ਦਾ ਮੰਡੀ ਦੇ ਵਿੱਚ, ਹਾਲਾਂਕਿ ਕੋਈ ਵਿਰੋਧ ਪ੍ਰਦਰਸ਼ਨ ਨਹੀਂ ਸੀਗਾ, ਉਹ ਕੈਂਸਲ ਹੋ ਗਿਆ ਸੀ, ਫਿਰ ਵੀ ਪ੍ਰਸ਼ਾਸਨ ਆ ਜਿਹੜਾ ਉਹ ਰੋਕਾਂ ਲਗਾ ਰਿਹਾ, ਗ੍ਰਿਫਤਾਰੀਆਂ ਕਰ ਰਿਹਾ।
ਚੱਡੇ ਪਾੜੇ, ਬਰਫਾਂ ਦੇ ਲਟਾਇਆ, ਕਰੰਟ ਲਾਇਆ, ਪਾਣੀ 'ਚ ਡੁਬੋਇਆ, ਉਹ ਕਿਹੜਾ ਜ਼ੁਲਮ ਆ ਜਿਹੜਾ ਨਹੀਂ ਕੀਤਾ ਗਿਆ। ਜਦੋਂ ਇੱਥੋਂ ਲਿਜਾਣ ਦਾ ਪ੍ਰੋਗਰਾਮ ਬਣਦਾ ਕਿ ਸ਼ੰਭੂ ਜਾ ਕੇ ਉਹਨੂੰ ਸਨਮਾਨਿਤ ਕਰਨਾ, ਤੇ ਅੱਜ ਇੱਥੋਂ ਇਹਨਾਂ ਨੇ ਸਾਰੀ ਦਾਣਾ ਮੰਡੀ ਸੀਲ ਕਰ ਰੱਖੀ ਆ। ਇਹਨਾਂ ਨੇ ਅੰਗਰੇਜ਼ਾਂ ਨੂੰ ਵੀ ਜਾਣੇ ਮਾੜੇ ਤੇ ਕਾਲੇ ਤੇ ਖਤਰਨਾਕ ਕਾਨੂੰਨ ਉਹ ਬਣਾਏ ਆ।
ਜੀ।
ਉਹ 'ਚ ਪੱਚੀ ਤੋਂ ਚਾਲੀ ਦਿਨ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਰੱਖ ਸਕਦੀ ਹੈ ਕਿਸੇ ਬੰਦੇ ਨੂੰ ਬਿਨਾਂ ਕਿਸੇ ਅਦਾਲਤ ਨੂੰ ਇਤਲਾਹ ਕੀਤਿਆਂ।
ਬਾਈ ਜੀ, ਤੁਸੀਂ ਕਿਹਾ ਕਾਨੂੰਨ ਲਾਗੂ ਹੋਣਗੇ, ਪਰ ਉਹਨਾਂ ਕਾਨੂੰਨਾਂ ਦੇ ਕਾਰਨ ਇਹ ਵਿਰੋਧ ਹੋ ਰਿਹਾ, ਲੋਕ ਇਕੱਠੇ ਹੋਏ ਨੇ, ਕਿਹਾ ਜਾ ਰਿਹਾ ਲੋਕਤੰਤਰ ਆ, ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾ ਰਹੀ।
ਕਿਹੜਾ ਲੋਕਤੰਤਰ ਹੈ ਕਿ ਸ਼ਾਂਤਮਈ ਲੋਕ ਅੰਬਾਲੇ ਤੋਂ ਸ਼ੰਭੂ ਜਾਣਾ ਚਾਹੁੰਦੇ ਆ, ਪਟਿਆਲੇ ਜਾਣਾ ਚਾਹੁੰਦੇ ਆ punjab 'ਚ, ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਲੋਕਤੰਤਰ ਆ? ਲੋਕਾਂ ਨੂੰ ਵਿਸਤਾਰ ਨਾਲ ਦੱਸੋ ਵੀ ਜਿਹੜੇ ਕਾਨੂੰਨ ਨੇ, ਕਾਨੂੰਨ ਬੜੇ ਖਤਰਨਾਕ ਕਾਨੂੰਨ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਸਾਡੀ ਸੰਘੀ ਘੁੱਟਣੀ ਆ, ਕਿਵੇਂ ਸਾਰੇ ਰਾਹ ਖੋਲ੍ਹਣੇ ਨੇ ਕਾਰਪੋਰੇਟਾਂ ਦੇ ਲਈ, ਕਿਵੇਂ ਸਾਡੀਆਂ ਜ਼ਮੀਨਾਂ ਖੋਹ ਕੇ ਦੇਣੀਆਂ ਨੇ।
ਹੂੰ ਸੋ Lakha sidhana ਵੀ ਇੱਥੇ ਪਹੁੰਚੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਆ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਅੱਜ ਸਨਮਾਨ ਕਰਨਾ ਸੀਗਾ ਨਵਦੀਪ ਦਾ ਮੰਡੀ ਦੇ ਵਿੱਚ, ਹਾਲਾਂਕਿ ਕੋਈ ਵਿਰੋਧ ਪ੍ਰਦਰਸ਼ਨ ਨਹੀਂ ਸੀਗਾ, ਉਹ ਕੈਂਸਲ ਹੋ ਗਿਆ ਸੀ, ਫਿਰ ਵੀ ਪ੍ਰਸ਼ਾਸਨ ਆ ਜਿਹੜਾ ਉਹ ਰੋਕਾਂ ਲਗਾ ਰਿਹਾ, ਗ੍ਰਿਫਤਾਰੀਆਂ ਕਰ ਰਿਹਾ। ਇੱਧਰ ਨੂੰ ਆ ਜੀ, ਅੰਗੇਸਟ ਪੈ ਰਹੀ ਹੈ। ਹਾਂਜੀ
ਦੇਖੋ, ਸ਼ਰੇਆਮ ਜਿਹੜੀ ਉਹ ਧੱਕੇਸ਼ਾਹੀ ਹੈ, ਤਾਨਾਸ਼ਾਹੀ ਹੈ, ਗੁੰਡਾਗਰਦੀ ਹੈ।
ਜੀ। ਹੂੰ
ਸ਼ਾਂਤਮਈ ਤਰੀਕੇ ਨਾਲ ਅੰਬਾਲੇ ਤੋਂ ਸ਼ੰਭੂ ਜਾਣਾ ਸੀ, ਪਰ ਉਹ ਵੀ ਇੱਥੇ ਤੜਕੇ ਜਦੋਂ ਕਿਸਾਨ ਆਗੂ ਦਾਣਾ ਮੰਡੀ 'ਚ ਤਿਆਰੀ ਕਰ ਰਹੇ ਸੀ ਜਾਣ ਦੀ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ। ਹੂੰ
ਇੱਕ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਨਵਦੀਪ ਸਿੰਘ ਜਲਬੇੜਾ, ਜਿਹਨੂੰ ਤਿੰਨ ਮਹੀਨੇ ਲਗਾਤਾਰ ਬੰਦ ਕਰਕੇ ਤਸ਼ੱਦਦ ਕੀਤਾ ਗਿਆ, ਚੱਡੇ ਪਾੜੇ, ਬਰਫਾਂ ਦੇ ਲਟਾਇਆ, ਕਰੰਟ ਲਾਇਆ, ਪਾਣੀ 'ਚ ਡੁਬੋਇਆ, ਉਹ ਕਿਹੜਾ ਜ਼ੁਲਮ ਆ ਜਿਹੜਾ ਨਹੀਂ ਕੀਤਾ ਗਿਆ।
ਹੂੰ
ਤੇ ਉਸ ਤੋਂ ਬਾਅਦ ਜਦੋਂ ਉਹਨੂੰ ਰਾਤ ਰਿਹਾ ਕੀਤਾ ਜਾਂਦਾ ਤੇ ਅੱਜ ਉਹਨੂੰ ਇੱਥੋਂ ਲਿਜਾਣ ਦਾ ਪ੍ਰੋਗਰਾਮ ਬਣਦਾ ਕਿ ਸ਼ੰਭੂ ਜਾ ਕੇ ਉਹਨੂੰ ਸਨਮਾਨਿਤ ਕਰਨਾ, ਤੇ ਅੱਜ ਇੱਥੋਂ ਇਹਨਾਂ ਨੇ ਸਾਰੀ ਦਾਣਾ ਮੰਡੀ ਸੀਲ ਕਰ ਰੱਖੀ ਆ।
ਹੂੰ
ਤੇ ਇੱਥੇ ਹੁਣ ਅਸੀਂ ਖੜ੍ਹੇ ਹਾਂ ਅੰਬਾਲੇ ਤੋਂ ਮੰਨ ਲਓ ਕਿਲੋਮੀਟਰ ਇੱਕ ਪਾਸੇ ਖੜ੍ਹੇ ਹੋਵਾਂਗੇ, ਤੇ ਉੱਥੇ ਸਾਰਾ ਇਹ ਬੰਦ ਕਰ ਰੱਖਿਆ ਇਹਨਾਂ ਨੇ।
ਹੂੰ
ਤਾਂ ਸਮਝਣ ਦੀ ਲੋੜ ਹੈ ਵੀ ਜਿਹੜੀ ਜਿਹੜਾ ਇਹ ਆਉਣ ਵਾਲੇ ਸਮੇਂ ਦਾ ਵੀ ਇੱਕ ਦੌਰ ਆ ਨਾ, ਤੁਸੀਂ ਦੇਖੋਗੇ ਜੋ ਹੁਣ ਪਿੱਛੇ ਜੇ ਕਾਲੇ ਕਾਨੂੰਨਾਂ ਦੇ ਉੱਤੇ ਜਿਹੜੀ ਗੱਲ ਚੱਲੀ ਆ ਕਿ ਕਾਲੇ ਕਾਨੂੰਨ ਮੋਦੀ ਸਰਕਾਰ ਕਹਿੰਦੀ ਅਸੀਂ ਅੰਗਰੇਜ਼ਾਂ ਦੇ ਬਣਾਏ ਹੋਏ ਸੀ, ਇਹ ਬਸਤੀਵਾਦੀ ਕਾਨੂੰਨ ਸੀ, ਇਹ ਅਸੀਂ ਲੋਕਾਂ ਨੂੰ ਰਾਹਤ ਦਿੱਤੀ ਆ, ਲੋਕਾਂ ਦੇ ਫੈਸਲੇ ਨਹੀਂ ਸੀ ਹੁੰਦੇ, ਲੋਕਾਂ ਨੂੰ ਇਨਸਾਫ ਨਹੀਂ ਸੀ ਮਿਲਦਾ।
ਹੂੰ ਹੂੰ
ਉਹਦੀ ਸਾਰੇ ਮਸਲੇ ਦੀ ਆੜ 'ਚ ਇਹ ਇਹਨਾਂ ਨੇ ਅੰਗਰੇਜ਼ਾਂ ਨੂੰ ਵੀ ਜਾਣੇ ਮਾੜੇ ਤੇ ਕਾਲੇ ਤੇ ਖਤਰਨਾਕ ਕਾਨੂੰਨ ਉਹ ਬਣਾਏ ਆ।
ਜੀ
ਉਹ 'ਚ ਪੱਚੀ ਤੋਂ ਚਾਲੀ ਦਿਨ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਰੱਖ ਸਕਦੀ ਹੈ ਕਿਸੇ ਬੰਦੇ ਨੂੰ ਬਿਨਾਂ ਕਿਸੇ ਅਦਾਲਤ ਨੂੰ ਇਤਲਾਹ ਕੀਤਿਆਂ।
ਹੂੰ ਜੀ
ਤਾਂ ਉਹਦੇ 'ਚ ਧਰਨਾ ਜਿਹੜੇ ਦੇਣ ਵਾਲੇ ਕੋਈ ਕਿਸਾਨ ਨੇ, ਮਜ਼ਦੂਰ ਨੇ, ਸੰਘਰਸ਼ ਕਰਨ ਵਾਲੇ, ਕੋਈ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਕੋਈ ਵੀ ਧਿਰ ਜਿਹੜੀ ਕੱਲ੍ਹ ਨੂੰ ਇੱਥੇ ਆਪਣੀ ਆਵਾਜ਼ ਬੁਲੰਦ ਕਰੂਗੀ, ਉਹਨਾਂ ਨੂੰ ਕਿਵੇਂ ਖਤਮ ਕਰਨਾ ਹੈ, ਉਹਨਾਂ ਤੇ ਕਿਵੇਂ, ਐ ਨਹੀਂ ਪਤਾ ਕੱਲ੍ਹ ਨੂੰ ਇਹ ਅੱਤਵਾਦੀ ਜਿਹੜੇ ਰੋਕੂ ਐਕਟ ਨੇ ਜਾਂ ਜਿਹੜੇ ਅੱਤਵਾਦ ਦੇ ਉੱਤੇ ਲੱਗਦੇ ਨੇ, ਜਿਵੇਂ ਲਾਉਂਦੇ ਨੇ ਯੂ ਏ ਪੀ ਏ ਲਾਤੀ ਜੀ, ਐਨ ਐਸ ਏ ਲਾਤਾ ਜੀ, ਤਾਂ ਕੱਲ੍ਹ ਨੂੰ ਜਿਹੜੇ ਕਿਸਾਨ ਜਾਂ ਕੋਈ ਮਜ਼ਦੂਰ ਸੜਕਾਂ ਤੇ ਉਤਰਨਗੇ ਉਹਨਾਂ ਉੱਤੇ ਵੀ ਉਹ ਕਾਨੂੰਨ ਜਿਹੜੇ ਲਾਗੂ ਹੋਣਗੇ।
ਹੂੰ ਬਾਈ ਜੀ, ਤੁਸੀਂ ਕਿਹਾ ਕਾਨੂੰਨ ਲਾਗੂ ਹੋਣਗੇ, ਪਰ ਉਹਨਾਂ ਕਾਨੂੰਨਾਂ ਦੇ ਕਾਰਨ ਇਹ ਵਿਰੋਧ ਹੋ ਰਿਹਾ, ਲੋਕ ਇਕੱਠੇ ਹੋਏ ਨੇ, ਕਿਹਾ ਜਾ ਰਿਹਾ ਲੋਕਤੰਤਰ ਆ, ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾ ਰਹੀ।
ਨਹੀਂ ਦੇਖੋ, ਲੋਕਤੰਤਰ ਤਾਂ ਨਾਂ ਦਾ ਲੋਕਤੰਤਰ ਹੈ, ਤਕੜੇ ਦਾ ਸੱਤੀ ਵੀ ਸੌ ਆ ਇੱਥੇ।
ਹੂੰ
ਕਿਹੜਾ ਲੋਕਤੰਤਰ ਹੈ? ਇੱਕ ਤੁਸੀਂ ਨੌਜਵਾਨ ਨੂੰ ਜਿਹੜਾ ਹੱਕ ਦੀ ਗੱਲ ਕਰ ਰਿਹਾ ਹੈ, ਲੜਾਈ ਲੜ ਰਿਹਾ ਆਪਣੇ ਲੋਕਾਂ ਦੀ, ਕਿਸਾਨੀ ਦੀ, ਉਹਨੂੰ ਤੁਸੀਂ ਚੱਕ ਕੇ ਇੰਨਾ ਟੌਰਚਰ ਕਰਦੇ ਆ ਜਿਵੇਂ ਬਹੁਤ ਤਕੜਾ ਕੋਈ ਅੱਤਵਾਦੀ ਫੜ ਲਿਆ ਹੁੰਦਾ।
ਹੂੰ
ਕਿਹੜਾ ਲੋਕਤੰਤਰ ਹੈ? ਕਿ ਸ਼ਾਂਤਮਈ ਲੋਕ ਅੰਬਾਲੇ ਤੋਂ ਸ਼ੰਭੂ ਜਾਣਾ ਚਾਹੁੰਦੇ ਆ, ਪਟਿਆਲੇ ਜਾਣਾ ਚਾਹੁੰਦੇ ਆ punjab 'ਚ, ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਲੋਕਤੰਤਰ ਆ?
ਹੂੰ
ਤੁਸੀਂ ਕੋਈ ਬੰਦਾ ਆਵਾਜ਼ ਬੁਲੰਦ ਕਰਦਾ, ਚੱਕ ਕੇ ਉਹ ਤੇ N S A U A P A ਲਾ ਦਿੰਦੇ ਆ। ਸੋ ਇਹ ਇਹ ਕਾਲੇ ਕਾਨੂੰਨਾਂ ਦੇ ਤਹਿਤ ਜਿਹੜੀ ਮੈਂ ਗੱਲ ਕਰਦਾ, ਸਭ ਤੋਂ ਪਹਿਲਾ ਜਿਹੜਾ ਉਹ ਤਜਿੰਦਰਪਾਲ ਟਿੰਮਾ ਦੇ ਉੱਤੇ ਉਹ ਕਾਨੂੰਨ ਜਿਹੜਾ ਉਹਦੇ ਤਹਿਤ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਗਿਆ।
ਜੀ
ਸੋ ਇਹ ਬੜੇ ਖਤਰਨਾਕ ਕਾਨੂੰਨ ਨੇ, ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ। ਮੈਂ ਕਾਨੂੰਨੀ ਮਾਹਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿੰਨੇ ਕਾਨੂੰਨੀ ਮਾਹਰ ਨੇ, ਕੋਈ ਵਕੀਲ ਨੇ ਪੇਸ਼ੇ ਤੋਂ ਜਾਂ ਹੋਰ ਜਿਹੜੇ ਜਾਣਕਾਰ ਬੰਦੇ ਨੇ, ਇਹਦੇ ਬਾਰੇ ਲੋਕਾਂ ਨੂੰ ਵਿਸਤਾਰ ਨਾਲ ਦੱਸੋ ਵੀ ਇਹ ਜਿਹੜੇ ਕਾਨੂੰਨ ਨੇ, ਕਾਨੂੰਨ ਬੜੇ ਖਤਰਨਾਕ ਕਾਨੂੰਨ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਸਾਡੀ ਸੰਘੀ ਘੁੱਟਣੀ ਆ, ਕਿਵੇਂ ਸਾਰੇ ਰਾਹ ਖੋਲ੍ਹਣੇ ਨੇ ਕਾਰਪੋਰੇਟਾਂ ਦੇ ਲਈ, ਕਿਵੇਂ ਸਾਡੀਆਂ ਜ਼ਮੀਨਾਂ ਖੋਹ ਕੇ ਦੇਣੀਆਂ ਨੇ।
ਹੂੰ
ਇਹ ਸਾਰਾ ਮਸਲਾ ਜਿਹੜਾ ਉਧਰ ਨੂੰ ਲਿਜਾ ਰਹੇ ਆ।
ਜਿਹੜਾ ਬਾਈ ਜੀ ਦੱਸਦਾ ਉਹਦੇ ਤੇ ਫਿਰ ਪਰਚੇ ਪਾਏ ਜਾਂਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ। ਜਿਹੜਾ ਲੋਕਾਂ ਨੂੰ ਇਹਦੇ ਸੰਬੰਧੀ ਨੌਲੇਜ ਦਿੰਦਾ, ਦੱਸਦਾ ਲੋਕਾਂ ਦੀ।
ਜਗਾਉਂਦਾ ਕੋਈ ਲਾਮਬੰਦ ਕਰਦਾ, ਕੋਈ ਸੰਘਰਸ਼ਾਂ ਦੇ ਰਾਹ ਪਾਉਂਦਾ, ਸਾਰਿਆਂ ਨਾਲ ਐਂ ਹੋਣਾ ਹੋਣਾ ਹਲੇ ਤਾਂ ਸ਼ੁਰੂਆਤਾਂ ਨੇ, ਹਲੇ ਤਾਂ ਦੇਖੋਗੇ ਅੱਗੇ ਅੱਗੇ ਕੀ ਹੁੰਦਾ।
ਹੂੰ ਜੀ ਹੂੰ ਜੀ
ਪਰ ਸਾਡੇ ਲੋਕਾਂ ਨੂੰ ਨਾ ਸਭ ਤੋਂ ਜ਼ਿਆਦਾ ਜਿਹੜੀ ਹੁਣ ਸਾਡੇ 'ਚ ਅਸੀਂ ਪਾਟੋ ਧਾੜ ਬਹੁਤ ਆ, ਕੋਈ ਜਥੇਬੰਦੀਆਂ 'ਚ ਵੀ ਕਿੰਨੀਆਂ ਜਥੇਬੰਦੀਆਂ ਆਪਸ ਵਿੱਚ ਸਿਰ ਜੋੜਨ ਦੀ ਲੋੜ ਆ।
ਹੂੰ ਹੂੰ ਜੀ
ਸੋ ਮੈਂ ਕਹਿੰਦਾ ਸਾਡੇ ਵਿਚਾਰਕ ਵਖਰੇਵੇਂ ਹੋਣਗੇ।
ਹੂੰ
ਮੈਂ ਸਿਆਸੀ ਬੰਦਾ, ਮੈਂ ਚੋਣਾਂ ਲੜਦਾ, ਪਰ ਇਹਨਾਂ ਦਾ ਐਲਾਨ ਸੀ ਵੀ ਅਸੀਂ ਸਾਡਾ ਜਿਹੜਾ ਇਹ ਮੋਰਚਾ ਗੈਰ ਸਿਆਸੀ ਹੈ, ਪਰ ਮੈਂ ਫੇਰ ਵੀ ਆਇਆ ਵੀ ਮੈਂ ਸਿਆਸੀ ਗੈਰ ਸਿਆਸੀ ਵਾਲੀ ਗੱਲ ਨਹੀਂ ਹੈ, ਵੀ ਜਿੱਥੇ ਕਿਤੇ ਧੱਕਾ ਹੁੰਦਾ ਸਾਨੂੰ ਹਰ ਬੰਦੇ ਨੂੰ ਉੱਥੇ ਜਾਣਾ ਚਾਹੀਦਾ, ਖੜਨਾ ਚਾਹੀਦਾ।
ਹੂੰ ਜੀ ਹੂੰ ਹੂੰ ਜੀ ਜੀ ਤੇ ਹੁਣ ਅੱਗੇ ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ? ਰੋਕਾਂ ਲਗਾ ਦਿੱਤੀਆਂ ਗਈਆਂ ਨੇ, ਮੀਟਿੰਗ ਚੱਲ ਰਹੀ ਆ, ਕੀ ਲੱਗਦਾ ਇਹ ਮੰਡੀ ਪਹੁੰਚਣਗੇ ਕਿਸਾਨ ਜਾਂ ਅੱਗੇ ਕਿੱਦਾਂ ਦਾ ਹੋਊਗਾ ਸਿਸਟਮ?
ਦੇਖੋ, ਹਰ ਹਾਲ ਦੇ ਵਿੱਚ ਜਿਹੜਾ ਪ੍ਰੋਗਰਾਮ ਦਿੱਤਾ ਵਾ, ਇਹ Ambala ਦੀ ਦਾਣਾ ਮੰਡੀ ਦੇ ਵਿੱਚੋਂ ਅੱਗੇ ਜਿਹੜਾ ਚਾਲੇ ਪਾਏ ਜਾਣੇ ਆ ਸ਼ੰਭੂ ਨੂੰ, ਤਾਂ ਉਹ ਹਰ ਹਾਲ ਦੇ ਵਿੱਚ ਕਿਸਾਨ ਆਗੂ ਮੀਟਿੰਗ ਕਰ ਰਹੇ ਨੇ। ਸੋ ਜੇ ਅਸੀਂ ਆਏ ਆ ਤਾਂ ਫਿਰ ਹਰ ਹਾਲ 'ਚ ਅਸੀਂ ਅੰਬਾਲੇ ਦੀ ਦਾਣਾ ਮੰਡੀ 'ਚੋਂ ਹੋ ਕੇ ਹੀ ਸ਼ੰਭੂ ਨੂੰ ਜਾਣਾ ਹੈ।
ਜੀ ਜੀ, ਧੰਨਵਾਦ ਜੀ। ਇਹ ਸਨ ਬਾਈ Lakha sidhana ਜਿਹੜੇ ਇੱਥੇ ਪਹੁੰਚੇ ਨੇ। ਸੋ ਮੀਟਿੰਗ ਚੱਲ ਰਹੀ ਹੈ, ਕਹਿੰਦੇ ਜੋ ਨਤੀਜੇ ਨਿਕਲਦੇ ਨੇ, ਜੋ ਫੈਸਲਾ ਆਉਂਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, Ambala.